ਸਿੱਖ ਪ੍ਰਚਾਰਕ Bhai Ranjit Singh Dhadrian ਵਾਲਿਆਂ ਦੇ ਉੱਪਰ 2020 ਦੇ ਵਿੱਚ ਇੱਕ ਸ਼੍ਰੀ Akal Takhat Sahib ਤੋਂ ਆਦੇਸ਼ ਜਾਰੀ ਕੀਤਾ ਜਾਂਦਾ, ਜਿਸ ਦੇ ਵਿੱਚ ਧਾਰਮਿਕ ਮਾਮਲਿਆਂ ਦੇ ਵਿੱਚ ਸਿੱਖ ਸੰਗਤਾਂ ਨੂੰ Bhai Ranjit Singh Dhadrian Wale ਦੇ ਸਮਾਗਮਾਂ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਗਿਆ, ਆਦੇਸ਼ ਜਾਰੀ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਦੇ ਉੱਪਰ ਇਹ ਇਲਜ਼ਾਮ ਸਨ ਕਿ ਸਿੱਖ ਸਾਖੀਆਂ ਨੂੰ, ਕਥਾਵਾਂ ਨੂੰ, ਗੁਰਦੁਆਰਾ ਸਾਹਿਬਾਨਾਂ ਦੀਆਂ ਇਮਾਰਤਾਂ ਬਾਰੇ ਅਤੇ ਸਰੋਵਰਾਂ ਬਾਰੇ ਅਪਮਾਨਜਨਕ ਇਤਰਾਜ਼ਯੋਗ ਟਿੱਪਣੀਆਂ ਕੀਤੀਆਂ ਜਾਂਦੀਆਂ ਨੇ ਆਪਣੇ ਦੀਵਾਨਾਂ ਦੇ ਵਿੱਚ, ਜਿਸ ਦੇ ਤਹਿਤ ਇਹ ਕਾਰਵਾਈ ਸ਼੍ਰੀ Akal Takhat Sahib ਦੇ ਵੱਲੋਂ ਕੀਤੀ ਗਈ। ਤੇ ਨਾਲ ਇਹ ਵੀ ਆਦੇਸ਼ ਜਾਰੀ ਕੀਤਾ ਗਿਆ ਕਿ ਜਿੰਨੀ ਦੇਰ ਤੱਕ Bhai Ranjit Singh Dhadrian Wale ਆਪਣਾ ਸਪਸ਼ਟੀਕਰਨ, ਇਸ ਮਾਮਲਿਆਂ ਬਾਰੇ ਆਪਣਾ ਸਪਸ਼ਟੀਕਰਨ, ਜੋ ਸ਼ਿਕਾਇਤਾਂ Akal Takhat Sahib ਤੇ ਪੁੱਜੇ ਨੇ ਇਹਨਾਂ ਬਾਰੇ ਆਪਣਾ ਜੋ ਜਵਾਬ ਹੈ ਸਪਸ਼ਟੀਕਰਨ ਨਹੀਂ ਦੇ ਦਿੰਦੇ, ਉਨੀ ਦੇਰ ਤੱਕ ਇਹ ਰੋਕ ਇਸੇ ਤਰ੍ਹਾਂ ਜਾਰੀ ਰਹੇਗੀ। ਤੇ ਉਸ ਤੋਂ ਬਾਅਦ ਢੱਡਰੀਆਂ ਵਾਲਿਆਂ ਦੇ ਵੱਲੋਂ ਸ਼੍ਰੀ Akal Takhat Sahib ਤੇ ਜਾਣ ਤੋਂ ਮਨਾ ਕਰ ਦਿੱਤਾ ਗਿਆ ਤੇ ਆਪਣਾ ਪ੍ਰਚਾਰ ਉਹਨਾਂ ਦੇ ਵੱਲੋਂ ਸੀਮਤ ਪੱਧਰ ਤੇ ਕਰਕੇ ਜਾਰੀ ਰੱਖਿਆ ਗਿਆ। ਤੇ ਅੱਜ 2025 ਦੇ ਵਿੱਚ ਕਰੀਬ 5 ਸਾਲਾਂ ਦੇ ਬਾਅਦ Bhai Ranjit Singh Dhadrian Wale ਸ਼੍ਰੀ Akal Takhat Sahib ਤੇ ਆਪਣਾ ਸਪਸ਼ਟੀਕਰਨ ਦੇਣ ਲਈ ਪੁੱਜੇ ਨੇ। ਤੇ ਇਸ ਮੌਕੇ ਉਹਨਾਂ ਦੇ ਵੱਲੋਂ ਜੋ ਪਿਛਲੇ ਦੌਰਾਨ ਜੋ ਉਹਨਾਂ ਦੇ ਵੱਲੋਂ ਬਿਆਨਬਾਜ਼ੀ ਕੀਤੀ ਗਈ ਉਸ ਨੂੰ ਪ੍ਰਵਾਨ ਕਰਦਿਆਂ ਹੋਇਆਂ ਮਾਫੀ ਵੀ ਮੰਗ ਲਈ ਗਈ ਹੈ। ਤੇ ਇਸ ਮੌਕੇ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਤੋਂ ਬਾਅਦ ਸ਼੍ਰੀ Akal Takhat Sahib ਦੀ ਫਸੀਲ ਤੋਂ ਖੜ ਕੇ ਇਹਨਾਂ ਪੰਜ ਸਿੰਘ ਸਾਹਿਬਾਨਾਂ ਦੇ ਵੱਲੋਂ Bhai Ranjit Singh Dhadrian Wale ਦੇ ਮਾਮਲੇ ਦੇ ਵਿੱਚ ਸੁਣਵਾਈ ਕੀਤੀ ਗਈ। ਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ Bhai Ranjit Singh Dhadrian Wale ਨੂੰ ਸ਼੍ਰੀ Akal Takhat Sahib ਦੇ ਸਾਹਮਣੇ ਖੜਾ ਹੋਣ ਲਈ ਆਖ ਦਿੱਤਾ ਗਿਆ। ਉਹਨਾਂ ਦੇ ਵਿੱਚ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਜੋ ਕੁਝ ਤੁਸੀਂ ਪਿਛਲੇ ਸਮਿਆਂ ਦੇ ਵਿੱਚ ਕਿਹਾ ਉਸ ਦੀ ਆਪਣੀ ਗਲਤੀ ਮੰਨਣ ਨੂੰ ਤਿਆਰ ਹੋ? ਤਾਂ ਢੱਡਰੀਆਂ ਵਾਲੇ ਨੇ ਮਾਈਕ ਦੇ ਵਿੱਚ ਕਿਹਾ, ਹਾਂਜੀ ਬਿਲਕੁਲ। ਤੇ ਜਿਸ ਤੋਂ ਬਾਅਦ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਇਹਨਾਂ ਦੇ ਵੱਲੋਂ ਆਪਣੀ ਗਲਤੀ ਮੰਨ ਲਈ ਗਈ ਹੈ, ਜੋ ਸਪਸ਼ਟੀਕਰਨ ਇਹਨਾਂ ਦੇ ਵੱਲੋਂ ਲਿਖਤੀ ਤੌਰ ਤੇ ਦਿੱਤਾ ਗਿਆ ਉਸ ਦੇ ਵਿੱਚ ਵੀ ਇਹਨਾਂ ਦੇ ਵੱਲੋਂ ਗਲਤੀ ਮੰਨੀ ਗਈ ਹੈ। ਤੇ ਇਸ ਨੂੰ ਲੈ ਕੇ ਹੁਣ ਜੋ ਆਪਣਾ ਪ੍ਰਚਾਰ ਹੈ ਉਹ ਕਰ ਸਕਦੇ ਨੇ, ਰੋਕ ਇਹਨਾਂ ਦੇ ਪ੍ਰਚਾਰ ਤੋਂ ਹਟਾ ਦਿੱਤੀ ਜਾਂਦੀ ਹੈ, ਪਰ ਕੁਝ ਹਦਾਇਤਾਂ ਨੇ ਉਹ ਜੋ ਜਾਰੀ ਕੀਤੀਆਂ ਜਾਣਗੀਆਂ। ਇਸ ਦੇ ਵਿੱਚ ਹਦਾਇਤਾਂ ਜਾਰੀ ਕਰਦੇ ਹੋਇਆਂ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਜੋ ਤੁਸੀਂ ਪ੍ਰਚਾਰ ਕਰਨਾ ਹੈ ਉਸ ਦੇ ਵਿੱਚ ਕੇਵਲ ਗੁਰੂ ਸਿੱਖ ਮਰਿਆਦਾ ਦੀ ਗੱਲ ਕਰਨੀ ਹੈ, ਜਿਹੜੀਆਂ ਸਾਖੀਆਂ ਸੁਣਾਉਣੀਆਂ ਨੇ ਉਹ ਵੀ ਗੁਰਮਤਿ ਦੇ ਅਨੁਸਾਰ ਹੋਣੀਆਂ ਚਾਹੀਦੀਆਂ ਨੇ, ਸਰੋਵਰਾਂ ਬਾਰੇ, ਗੁਰਦੁਆਰਾ ਸਾਹਿਬਾਨਾਂ ਦੀਆਂ ਇਮਾਰਤਾਂ ਬਾਰੇ ਕੋਈ ਵੀ ਟਿੱਪਣੀ ਨਹੀਂ ਕਰਨੀ, ਸਿੱਖ ਜਥੇਬੰਦੀਆਂ ਦੇ ਖਿਲਾਫ ਕੋਈ ਵੀ ਨਿੱਜੀ ਟਿੱਪਣੀ ਨਹੀਂ ਕਰਨੀ ਹੈ। ਜੋ ਪ੍ਰਚਾਰ ਹੈ ਉਹ ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ, ਪੰਥਕ ਮਰਿਆਦਾ ਦੇ, ਪੰਥਕ ਰਵਾਇਤਾਂ ਦੇ ਅਨੁਸਾਰ ਹੀ ਕਰਨਾ ਹੈ। ਤੇ ਜੇਕਰ ਤੁਹਾਨੂੰ ਇਹ ਸਾਰੀਆਂ ਹਦਾਇਤਾਂ ਮਨਜ਼ੂਰ ਨੇ ਤਾਂ ਤੁਸੀਂ ਸੱਤ ਬਚਨ ਕਹਿ ਸਕਦੇ ਹੋ। ਤਾਂ ਭਾਈ ਰਣਜੀਤ ਸਿੰਘ ਦੇ ਵੱਲੋਂ ਸੱਤ ਬਚਨ ਹਾਂਜੀ ਆਖ ਦਿੱਤਾ ਗਿਆ। ਤੇ ਜਿਸ ਤੋਂ ਬਾਅਦ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਇਹਨਾਂ ਦੇ ਵੱਲੋਂ ਸਾਰੀ ਗਲਤੀ ਵੀ ਮੰਨ ਲਈ ਗਈ ਹੈ, ਹਦਾਇਤਾਂ ਵੀ ਮੰਨ ਲਈਆਂ ਗਈਆਂ ਨੇ, ਇਸ ਕਰਕੇ ਜੋ ਇਹਨਾਂ ਦੇ ਪ੍ਰਚਾਰ ਦੇ ਉੱਪਰ ਰੋਕ ਲਗਾਈ ਗਈ ਸੀ ਉਸ ਨੂੰ ਹਟਾਇਆ ਜਾਂਦਾ ਹੈ। ਤਾਂ ਤੁਸੀਂ ਹੁਣ 501 ਰੁਪਏ ਦੀ ਦੇਗ ਕਰਾ ਕੇ ਵਾਪਸ ਜਾ ਸਕਦੇ ਹੋ। ਇਹ ਗੱਲਾਂ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵੱਲੋਂ Bhai Ranjit Singh Dhadrian Wale ਨੂੰ ਆਖੀਆਂ ਗਈਆਂ, ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ Bhai Ranjit Singh Dhadrian Wale ਦੇ ਵੱਲੋਂ ਮੀਡੀਆ ਨਾਲ ਗੱਲਬਾਤ ਵੀ ਕੀਤੀ ਗਈ। ਇਸ ਦੇ ਵਿੱਚ ਉਹਨਾਂ ਦੇ ਵੱਲੋਂ ਪੱਤਰਕਾਰ ਦੇ ਵੱਲੋਂ ਸਵਾਲ ਪੁੱਛਿਆ ਗਿਆ ਕਿ ਇੰਨਾ ਲੰਮਾ ਸਮਾਂ ਕਿਉਂ ਲੱਗ ਗਿਆ, 2022 ਦੇ 2020 ਦੇ ਵਿੱਚ ਇਹ ਰੋਕ ਲੱਗੀ ਸੀ ਤੇ ਉਸ ਤੋਂ ਬਾਅਦ ਤੁਹਾਨੂੰ ਪੇਸ਼ ਹੋਣ ਲਈ ਆਖਿਆ ਗਿਆ, ਪਰ ਹੁਣ ਤੁਸੀਂ ਜਾ ਕੇ 2025 ਦੇ ਵਿੱਚ ਪੇਸ਼ ਹੋਏ, ਇਸ ਦੇ ਪਿੱਛੇ ਕੀ ਕਾਰਨ ਹੈ? ਤਾਂ ਢੱਡਰੀਆਂ ਵਾਲਿਆਂ ਦੇ ਵੱਲੋਂ ਜਵਾਬ ਦਿੰਦੇ ਹੋਏ ਆਖਿਆ ਗਿਆ ਕਿ ਉਦੋਂ ਹਾਲਾਤ ਕੁਝ ਹੋਰ ਸੀ ਅਤੇ ਹੁਣ ਹਾਲਾਤ ਕੁਝ ਹੋਰ ਨੇ, ਇਸ ਕਰਕੇ ਮੈਂ ਹੁਣ ਪੇਸ਼ ਹੋਇਆ, ਆਪਣਾ ਸਪਸ਼ਟੀਕਰਨ ਦਿੱਤਾ ਗਿਆ ਹੈ। ਤੇ ਜੋ ਕੁਝ ਵੀ ਸ਼੍ਰੀ Akal Takhat Sahib ਦੇ ਵੱਲੋਂ ਮੈਨੂੰ ਸਵਾਲ ਪੁੱਛੇ ਗਏ, ਮੈਂ ਸਾਰੀਆਂ ਹੀ ਗਲਤੀਆਂ ਆਪਣੀਆਂ ਮੰਨੀਆਂ ਨੇ। ਜਾਣੇ ਅਣਜਾਣੇ ਦੇ ਵਿੱਚ ਜੋ ਵੀ ਮੇਰੇ ਕੋਲ ਗਲਤੀਆਂ ਹੋਈਆਂ ਸਨ, ਉਹਨਾਂ ਨੂੰ ਮੈਂ ਮੰਨ ਲਿਆ ਤੇ ਪੰਥ ਦੇ ਵਡੇਰੇ ਹਿੱਤਾਂ ਲਈ ਅਤੇ ਸਿੱਖੀ ਦਾ ਪ੍ਰਚਾਰ ਕਰਨ ਲਈ ਮੈਂ ਸਾਰੀਆਂ ਗਲਤੀਆਂ ਆਪਣੀ ਝੋਲੀ ਪਾ ਲਈਆਂ ਨੇ, ਆਪਣੀਆਂ ਗਲਤੀਆਂ ਮੰਨ ਲਈਆਂ ਨੇ। ਤੇ ਪੱਤਰਕਾਰ ਦੇ ਵੱਲੋਂ ਜੋ ਦਮਦਮੀ ਟਕਸਾਲ ਦੇ ਨਾਲ ਵਿਵਾਦ ਭਾਈ ਰਣਜੀਤ ਸਿੰਘ ਦਾ ਚੱਲ ਰਿਹਾ, ਉਸ ਦੇ ਬਾਰੇ ਵੀ ਸਵਾਲ ਕੀਤਾ ਗਿਆ, ਤਾਂ ਇਸ ਦੇ ਜਵਾਬ ਦੇ ਵਿੱਚ ਭਾਈ ਰਣਜੀਤ ਸਿੰਘ ਦਾ ਕਹਿਣਾ ਸੀ ਕਿ ਜਿਵੇਂ ਮੈਂ ਆਪਣੀਆਂ ਗਲਤੀਆਂ ਸ਼੍ਰੀ Akal Takhat Sahib ਦੇ ਅੱਗੇ ਪੇਸ਼ ਹੋ ਕੇ ਮੰਨ ਲਈਆਂ ਨੇ, ਉਹ ਵੀ ਦਮਦਮੀ ਟਕਸਾਲ ਦੇ ਮੁਖੀ ਭਾਈ ਹਰਨਾਮ ਸਿੰਘ ਧੁੰਮਾ ਜੋ ਆਉਣ, ਸ਼੍ਰੀ Akal Takhat Sahib ਦੇ ਆਉਣ ਤੇ ਉਹ ਦੱਸਣ ਕਿ ਛਬੀਲ ਕਿਉਂ ਲਗਾਈ ਗਈ ਸੀ, ਗੋਲੀ ਕਿਉਂ ਚਲਾਈ ਗਈ ਸੀ, ਕਿਸੇ ਦਾ ਪਿਓ, ਕਿਸੇ ਦਾ ਪਤੀ ਕਿਉਂ ਖੋਇਆ ਗਿਆ, ਕਿਉਂ ਮਾਰਿਆ ਗਿਆ, ਇਹ ਸਾਰੀ ਗੱਲਾਂ ਦਾ ਸਪਸ਼ਟੀਕਰਨ ਉਹ ਵੀ ਸ਼੍ਰੀ Akal Takhat Sahib ਦੇ ਸਾਹਮਣੇ ਹੋ ਕੇ ਦੇਣ, ਤਾਂ ਮੈਂ ਫਿਰ ਉਹਨਾਂ ਦੇ ਨਾਲ ਚੱਲਣ ਨੂੰ, ਉਹਨਾਂ ਦੇ ਨਾਲ ਪ੍ਰਚਾਰ ਕਰਨ ਨੂੰ ਬਿਲਕੁਲ ਤਿਆਰ ਹੈ। ਉਹਨਾਂ ਦੇ ਨਾਲ ਜੋ ਮਤਭੇਦ ਨੇ ਉਹ ਵੀ ਖਤਮ ਹੋ ਜਾਣਗੇ। ਇਹ ਵੱਡਾ ਬਿਆਨ Bhai Ranjit Singh Dhadrian ਵਾਲਿਆਂ ਦੇ ਵੱਲੋਂ ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਇਆਂ ਦਿੱਤਾ ਗਿਆ ਹੈ।